ਕਿਉਂਕਿ ਬਹਿਲ ਸਾਹਿਬ ਦੀ ਇਮਾਨਦਾਰੀ ਸਾਡੇ ਦਿਲ 'ਚ ਵਸੀ ਹੈ। 50 ਲੱਖ ਰੁਪਏ ਨੂੰ ਟੱਕਰ ਮਾਰ।
ਤੇ ਜਿੰਮ ਦਾ ਜ਼ਰੂਰ ਕਰੋ, ਨੌਜਵਾਨਾਂ ਦੀ ਲੋੜ ਆ। ਫਿਰ ਉਹ ਦੇਖ ਲਿਓ ਆਪਣਾ ਐਕਸ਼ਨ ਸਾਹਿਬ, ਉਹਦੇ ਤੇ ਜੇ ਕੋਈ ਸ਼ਾਇਦ ਸ਼ਾਇਦ ਵੀ ਬਣ ਜਾਵੇ, ਮੈਨੂੰ ਨਹੀਂ ਪਤਾ ਉੱਥੇ ਕੀ ਕੰਡੀਸ਼ਨ ਹੈ, ਤੇ ਕੋਈ ਮਸ਼ੀਨ ਭਾਵੇਂ ਕਦੀ ਘੱਟ ਲੱਗ ਜੇ, ਸ਼ੈੱਡ ਬਣ ਜੇ, ਤੇ ਵਧੀਆ ਕਰਕੇ ਉਹ ਜਿੰਮ ਤਿਆਰ ਹੋਵੇ, ਕਿਉਂਕਿ ਉਹਦਾ ਰੀਜ਼ਨ ਇਹ ਆ ਕਿ ਨਸ਼ੇ ਕਰ ਸਕਣਗੇ, ਕਿਉਂਕਿ ਦੇਖੋ ਨਸ਼ਿਆਂ ਦੇ ਵੱਲੋਂ ਜਿਹੜਾ ਕਰਦੇ ਨੇ ਇਹ ਪਰਿਵਾਰ ਤੁਸੀਂ ਸੇਵਾ ਦਿੱਤਾ, ਪਰਮੇਸ਼ਵਰ ਕਿਰਪਾ ਕਰੇ, ਤੁਸੀਂ ਚੜ੍ਹਦੀ ਕਲਾ ਕਰੋ, ਜਿਹੜਾ ਮੁਲਕ ਤੇ ਸੂਬਾ ਅੱਗੇ ਵਧੇ, ਸਾਡਾ ਸਾਰਿਆਂ ਦਾ ਕੋਈ ਇਹਨਾਂ ਨੂੰ ਆਖਿਆ ਹੋਵੇ ਇਹ ਗੱਲ ਨੂੰ। ਅਸੀਂ ਇਹ ਸਰਕਾਰ ਹੀ ਇਹੋ ਜਿਹੀ ਆ, ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਸੋਚ ਹੀ ਇਹ ਆ ਹੋਣੇ ਚਾਹੀਦੇ ਨੇ। ਤੇ ਰਾਣਾ ਜੀ, ਕੰਮ 'ਚ ਕਮੀ ਨਾ ਛੱਡਿਓ।
ਠੀਕ ਹੈ ਸਰ।
ਤੇ ਨਗਰ ਵਾਸੀ ਦੇ ਸਮੂਹ ਸਮਾਜ ਨੂੰ ਬੇਨਤੀ ਆ ਕਿ ਇਸ ਕੰਮ ਨੂੰ ਆਪਣੇ ਘਰ ਦੇ ਵਿਹੜੇ ਦਾ ਫਰਸ਼ ਪਾਉਣ ਵਰਗਾ ਮੁਕਾਬਲਾ ਕਰ ਦਿਓ ਚੇਅਰਮੈਨ ਸਾਹਿਬ ਨੂੰ, ਫੋਨ ਕਰ ਦਿਓ ਐਕਸ਼ਨ ਸਾਹਿਬ ਨੂੰ, ਸਰਪੰਚ ਸਾਹਿਬ ਉੱਤੇ ਬੈਠੇ ਨੇ, ਇਹ ਵੈਸੇ ਹੀ ਕਰਦੇ ਨੇ। ਕੰਮ ਇਹਨਾਂ ਨੇ ਮਾੜਾ ਹੋਣ ਨਹੀਂ ਦੇਣਾ। ਮੈਂਬਰ ਸਾਡੇ ਤਗੜੇ ਰਹਿਣ ਤੇ ਕੰਮ ਆਪਣਾ ਵਧੀਆ ਕਰਾਓ, ਮਿਆਰੀ ਕਰਾਓ। ਤੇ ਰਾਣਾ ਜੀ, ਕਦੋਂ ਸ਼ੁਰੂ ਹੋ ਜਾਊਗਾ? ਅੱਜ ਹੀ ਆਪਣਾ ਬੰਦੇ ਵਧੀਆ ਨੇ, ਕੰਮ ਸਾਰਾ ਠੀਕ ਹੋ ਜਾਣਾ, ਭਾਰ ਤੇ ਹੈ ਕੋਈ ਨਹੀਂ। ਤੇ ਜੀ ਸੋ ਪਰਮਾਤਮਾ ਕਰੇ। ਅੱਜ ਪਿੰਡ ਗੋਹਤ ਪੋਖਰ ਵਿਖੇ ਇਕੱਠੇ ਹੋਏ ਆ। ਇਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਇੱਕ ਸਰਮੌਰ ਪਿੰਡ ਆ। ਉਹਦਾ ਕਾਰਨ ਇਹ ਆ ਵੀ ਇੱਕ ਤੇ ਇੱਥੋਂ ਦੀ ਵਸੋਂ ਗੁਰੂ ਘਰ ਨਾਲ ਜੁੜੀ ਆ ਔਰ ਦੂਸਰਾ ਇਸ ਧਰਤੀ ਤੋਂ ਬਹੁਤ ਸਾਰੇ ਸੈਨਿਕਾਂ ਨੇ ਆਪਣੀਆਂ ਸ਼ਹਾਦਤ ਸਾਡੇ ਮੁਲਕ ਦੀ ਯਕਜਹਿਤੀ ਨੂੰ ਕਾਇਮ ਰੱਖਿਆ। ਸੋ ਇਸ ਕਰਕੇ ਮੈਂ ਜਦੋਂ ਵੀ ਇਹ ਧਰਤੀ ਤੇ ਆਉਣਾ, ਇੱਥੇ ਨਤਮਸਤਕ ਹੁੰਨਾ। ਇੱਥੋਂ ਦੀ ਵਸੋਂ ਐਸੀ ਇਨਸਾਨੀਅਤ ਦਾ ਇੱਕ ਮੁਸੱਬਾ ਜਿਹੜਾ ਸਾਨੂੰ ਇੱਕ ਰਾਹ ਔਰ ਪ੍ਰੇਰਨਾ ਦਿੰਦਾ। ਅੱਜ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਜੀਵ ਸ਼ਰਮਾ ਜੀ ਔਰ ਭਾਰਤ ਭੂਸ਼ਣ ਜੀ, ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਔਰ ਸਾਡੀ ਪਾਰਟੀ ਦੇ ਸੰਗਠਨ ਦੇ ਵਿਧਾਨ ਸਭਾ ਹਲਕਾ ਦੇ ਇੰਚਾਰਜ ਨੇ, ਮੇਰੇ ਨਾਲ ਸਰਪੰਚ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ, ਉਹਨਾਂ ਦੀ ਸਮੁੱਚੀ ਮੈਂਬਰ ਸਾਹਿਬਾਨ ਔਰ ਉਚੇਚੇ ਤੌਰ ਤੇ ਪਾਰਟੀ ਵੱਲੋਂ ਆਏ ਸਰਦਾਰ ਮੁਖਦੇਵ ਸਿੰਘ ਜੀ, ਜਿਹੜੇ ਸਾਡੇ ਮੀਡੀਆ ਦੇ ਇੰਚਾਰਜ ਨੇ, ਪਵਨ ਜੀ ਆਏ ਨੇ, ਸਰਦਾਰ ਜਸਵਿੰਦਰ ਜੀ, ਜਿਹੜੇ ਸਾਡੇ ਐਸਸੀ ਵਿੰਗ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਵੀ ਆਏ ਨੇ। ਮੇਰੇ ਨਾਲ ਹੋਰ ਬਹੁਤ ਸਾਰੀਆਂ ਪਾਰਟੀ ਦੇ ਅਹਿਮ ਰੁਕਨ ਅੱਜ ਇੱਥੇ ਆਏ ਆ। ਅੱਜ ਗੋਹਤ ਪੋਖਰ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ 2022 'ਚ ਕਿ ਜੇ ਸਾਡੀ ਸਰਕਾਰ ਆਈ ਤੇ ਇਸ ਪਿੰਡ ਦਾ ਸਰਵਪੱਖੀ ਵਿਕਾਸ ਕਰਾਂਗੇ। ਸੋ ਅਕਾਲ ਪੁਰਖ ਦੀ ਕਿਰਪਾ ਨਾਲ, ਪਰਮੇਸ਼ਵਰ ਦੀ ਮਿਹਰ ਨਾਲ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੇ ਰਜੀਵ ਸ਼ਰਮਾ ਜੀ ਦੀ ਪ੍ਰਧਾਨਗੀ ਥੱਲੇ 2 ਕਰੋੜ 60 ਲੱਖ ਰੁਪਈਆ ਇਸ ਪਿੰਡ ਨੂੰ ਜਾਰੀ ਕੀਤਾ ਔਰ ਉਹਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਅੱਜ ਤੋਂ ਸ਼ੁਰੂ ਹੋ ਜਾਣਗੇ, ਜਿਹਦੇ ਵਿੱਚ ਸੜਕਾਂ, ਗਲੀਆਂ ਦੀਆਂ ਟਾਈਲਾਂ, ਨੌਜਵਾਨਾਂ ਵਾਸਤੇ ਜਿਮ, ਇਹ ਸਾਰੇ ਕਾਰਜ ਜਿਹੜੇ ਨੇ ਇੱਥੇ ਸ਼ੁਰੂ ਕੀਤੇ ਜਾਣਗੇ। ਔਰ ਮੈਂ ਕਿ ਜਿਹੜੇ ਕੰਮ ਹੋਣ ਉਹ ਮਿਆਰੀ ਹੋਣ ਔਰ ਲੋਕਾਂ ਦੀ ਦੇਖ ਰੇਖ ਥੱਲੇ ਹੋਣ। ਪੰਚਾਇਤ ਮੈਂਬਰਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਕਰੋ, ਲੋਕਾਂ ਨੂੰ ਨਾਲ ਨਾਲ ਲੈ ਕੇ ਉਹਨਾਂ ਦੀ ਨਿਗਰਾਨੀ ਥੱਲੇ ਇਹ ਕੰਮ ਕੰਪਲੀਟ ਕਰੋ ਔਰ 3 ਮਹੀਨਿਆਂ 'ਚ ਇਹ ਕੰਮ ਜਿਹੜੇ ਨੇ ਕੰਪਲੀਟ ਹੋਣਗੇ, ਤਾਂ ਕਿ ਇਹ ਜਿਹੜੀ ਦੁੱਖ ਦਿੱਖ ਹੈਗੀ ਆ ਇਸ ਨਗਰ ਦੀ, ਉਹ ਸਾਹਮਣੇ ਆਵੇ। ਕਿਉਂਕਿ ਇਹ ਨਗਰ, ਮੈਂ ਜਿਵੇਂ ਕਿਹਾ, ਸਰਮੌਰ ਨਗਰ ਆ ਔਰ ਇੱਥੇ ਵਿਕਾਸ ਦੀ ਲੋੜ ਸੀ। ਪਿਛਲੇ 5 ਸਾਲਾਂ ਦੇ ਵਿੱਚ ਇਸ ਨਗਰ ਨੂੰ ਵਿਕਾਸ ਵੱਲੋਂ ਅਣਗੌਲਿਆ ਗਿਆ ਸੀਗਾ। ਭਾਵੇਂ ਜਿੰਨਾ ਮਰਜ਼ੀ ਪੈਸਾ ਆਇਆ, ਪਰ ਉਸ ਵਕਤ ਦੀ ਸਰਕਾਰ ਔਰ ਉਸ ਵਕਤ ਦੀ ਪੰਚਾਇਤ ਇੱਥੇ ਵਿਕਾਸ ਕਰਾਉਣ ਦੇ ਵਿੱਚ ਅਸਮਰਥ ਰਹੀ। ਮੈਂ ਉਸ ਗੱਲ 'ਚ ਨਹੀਂ ਜਾਣਾ ਕਿ ਉਹ ਪੈਸਾ ਕਿੱਥੇ ਗਿਆ, ਕਿਵੇਂ ਨਹੀਂ ਲੱਗਾ, ਪਰ ਉਹਦਾ ਮੁਸ਼ਕਲ ਜਿਹੜੀ ਆ ਉਹ ਲੋਕਾਂ ਨੂੰ ਹੋਈ, ਇੱਥੋਂ ਦੇ ਨਗਰ ਵਾਸੀਆਂ ਨੂੰ ਹੋਈ। ਔਰ ਅੱਜ ਉਸ ਮੁਸ਼ਕਲ ਨੂੰ ਦੂਰ ਕਰਦੇ ਹੋਏ 2 ਕਰੋੜ 60 ਲੱਖ ਰੁਪਏ ਦੇ ਵਿਕਾਸ ਕਾਰਜ ਜਿਹੜੇ ਨੇ ਅੱਜ ਸ਼ੁਰੂ ਕਰਨ ਜਾ ਰਹੇ ਆ। ਸੋ ਇਹ ਮੈਂ ਸਮਝਦਾ ਉਹਦੇ ਵਾਸਤੇ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਰਵਜੋਤ ਜੀ ਜਿਹੜੇ ਸਾਡੇ ਲੋਕਲ ਬਾਡੀਜ਼ ਮਿਨਿਸਟਰ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰਪੋਜ਼ਲ ਜਿਹੜੀ ਆ ਪਾਸ ਕਰਕੇ ਦਿੱਤੀ ਆ। ਔਰ ਇਹ ਪਹਿਲੀ ਗੱਲ, ਪਹਿਲੀ ਵਾਰ ਇਤਿਹਾਸ ਦੇ ਗੁਰਦਾਸਪੁਰ 'ਚ ਹੋਇਆ ਕਿ ਇੰਪਰੂਵਮੈਂਟ ਟਰਸਟ ਸ਼ਹਿਰ ਦੀਆਂ ਹਦੂਦਾਂ ਤੋਂ ਬਾਹਰ ਨਿਕਲ ਕੇ ਨਗਰ ਪੰਚਾਇਤਾਂ ਦੇ ਵਿੱਚ ਪੈਸੇ ਲਾਵੇ। ਇਹ ਇੱਕ ਆਪਣੇ ਆਪ ਦੇ ਵਿੱਚ ਉਦਾਹਰਣ ਹੈ। ਕਾਰਨ ਕੀ ਆ ਵੀ ਜਿਹੜਾ ਬਦਲਾਵ ਆਇਆ, ਇੰਪਰੂਵਮੈਂਟ ਟਰਸਟ ਜਿਹੜੀ ਬਿਲਕੁਲ ਬੈਂਕਰਪਟ ਹੋ ਗਈ ਸੀਗੀ, ਜਿਹੜੀ 10 ਤੇ 12 ਕਰੋੜ ਤੱਕ ਰਹਿ ਗਈ ਸੀ ਜਿਸ ਵਕਤ ਰਜੀਵ ਸ਼ਰਮਾ ਨੇ ਟੇਕ ਓਵਰ ਕੀਤਾ, ਅੱਜ ਉਹ ਇੰਪਰੂਵਮੈਂਟ ਟਰਸਟ ਪਾਰਦਰਸ਼ਤਾ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਵਜ੍ਹਾ ਨਾਲ ਅੱਜ ਉਹ 100 ਕਰੋੜ ਦੀ ਇੰਪਰੂਵਮੈਂਟ ਟਰਸਟ ਬਣ ਕੇ ਆਈ ਆ। ਸੋ ਇਸ ਕਰਕੇ ਅੱਜ ਉਹ ਪੈਸਾ ਜਿਹੜਾ ਉਹ ਲੋਕਾਂ ਦੇ ਵਿਕਾਸ ਲਈ ਖਰਚ ਕਰ ਰਿਹਾ। ਇਹ ਪੈਸਾ ਲੋਕਾਂ ਦਾ ਟਰਸਟ ਆ, ਲੋਕਾਂ ਦੇ ਡਿਵੈਲਪਮੈਂਟ ਦਾ ਪੈਸਾ, ਔਰ ਉਹ ਪੈਸਾ ਵਾਪਸ ਜਿਹੜਾ ਉਹ ਲੋਕਾਂ ਲਈ ਦਿੱਤਾ ਜਾ ਰਿਹਾ। ਔਰ ਮੈਨੂੰ ਮਾਣ ਹੈ ਕਿ ਸਾਡੀ ਆਮ ਆਦਮੀ ਪਾਰਟੀ ਦੀ ਪੰਚਾਇਤ ਸਰਦਾਰ ਸੁਖਬੀਰ ਸਿੰਘ ਉਹਨਾਂ ਦੀ ਰਹਿਨੁਮਾਈ ਥੱਲੇ ਚੋਣਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਤੀ ਆ ਔਰ ਸਰਕਾਰ ਦਾ ਫਰਜ਼ ਬਣ ਜਾਂਦਾ ਕਿ ਉਸ ਜਿੱਤੇ ਹੋਏ ਸਰਪੰਚ ਦੀ ਪਿੱਠ ਪਿੱਛੇ ਖੜੇ ਹੋ ਕੇ ਜਿਹੜੇ ਜਿਹੜੇ ਹੁਕਮ ਸਰਦਾਰ ਸੁਖਬੀਰ ਹੋਣੀ ਸਾਨੂੰ ਲਾਉਣਗੇ, ਇਹਨਾਂ ਦੀ ਸਮੂਹ ਪੰਚਾਇਤ ਲਾਊਗੀ, ਤਨ ਦੇ ਨਾਲ ਉਹ ਸਾਰੇ ਜਿਹੜੇ ਹੁਕਮ ਨੇ ਇਹਨਾਂ ਦੇ ਪੂਰੇ ਕਰਾਂਗੇ, ਕਿਉਂਕਿ ਇਹਨਾਂ ਦੀ ਆਵਾਜ਼ ਲੋਕਾਂ ਦੀ ਆਵਾਜ਼ ਆ, ਲੋਕਾਂ ਦੇ ਮੁਸ਼ਕਲਾਂ ਦੀ ਆਵਾਜ਼ ਆ, ਲੋਕਾਂ ਦੀ ਲੋੜਾਂ ਦੀ ਆਵਾਜ਼ ਆ। ਸੋ ਇਹਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਵਿਕਾਸ ਦੀ ਝੜੀ ਆ ਤੇਜ਼ੀ ਨਾਲ ਇਸ ਨਗਰ ਦੇ ਵਿੱਚ ਚੱਲੂਗੀ। ਧੰਨਵਾਦ।
ਦੇਖੋ ਜੀ, ਅੱਜ ਜੋ ਬਹਿਲ ਸਾਹਿਬ ਦੀ ਇੱਥੇ ਆਉਣ ਦਾ ਮਕਸਦ
2 ਕਰੋੜ 60 ਲੱਖ, 2 ਕਰੋੜ 60 ਲੱਖ ਇੰਪਰੂਵਮੈਂਟ ਟਰੱਸਟ ਤੋਂ ਜੋ ਸਾਨੂੰ ਉਹਨਾਂ ਨੇ ਮਨਜ਼ੂਰ ਕਰਵਾਇਆ। ਨਾਲ ਚੇਅਰਮੈਨ ਰਜੀਵ ਸ਼ਰਮਾ ਜੀ ਆਏ ਸਨ, ਹੋਰ ਵੀ ਪਤਵੰਤੇ ਆਏ ਸਨ। ਆਪ ਪਾਰਟੀ ਤੇ ਕਾਫੀ ਵੱਡੀ ਸਾਡੀ ਰੈਲੀ ਹੋਈ ਅੱਜ। ਤੇ ਅੱਜ ਜੋ 2 ਕਰੋੜ 60 ਲੱਖ ਦਾ ਜੋ ਇੰਪਰੂਵਮੈਂਟ ਟਰੱਸਟ ਤੋਂ ਸਪੈਸ਼ਲ ਸਾਨੂੰ ਗ੍ਰਾਂਟ ਦਵਾਈ ਹੈ ਪਿੰਡ ਵਾਸਤੇ, ਉਹਨਾਂ ਦਾ ਅੱਜ ਸਾਰੇ ਕੰਮਾਂ ਦਾ ਉਦਘਾਟਨ ਕਰਾਉਣ ਆਏ ਸੀਗੇ। ਕੰਮ ਜਿਸ ਤਰ੍ਹਾਂ 1 ਕਰੋੜ ਤੇ 76 ਲੱਖ ਰੁਪਈਆ ਰੋਡ ਜੋ ਪਿੰਡ ਦੀ ਫਿਰਨੀ ਹੈ ਚਾਰ ਦੀਵਾਰ, 31 ਲੱਖ ਰੁਪਈਆ ਜੋ ਸਾਡੇ ਪਿੰਡ ਦੀ ਫਿਰਨੀ ਜੋ ਬਣਨੀ ਆ, ਉਹਦੇ ਸਾਈਡਾਂ ਦੇ ਜੋ ਕੱਚੀ ਜਗ੍ਹਾ ਹੋਣੀ, ਕੱਚੀ ਜਗ੍ਹਾ ਉਹਦੇ ਸਾਈਡਾਂ ਦੇ ਉੱਤੇ ਜੋ ਲੌਕਟ ਲੱਗਣੀ ਹੈ ਤੇ ਉਹ 31 ਲੱਖ ਰੁਪਈਆ ਉਹਦਾ। ਦੂਸਰਾ 26 ਲੱਖ ਰੁਪਈਆ ਗਰਾਊਂਡ ਦੇ ਵਿੱਚ ਅਸੀਂ ਜਦੋਂ ਜਾਂਦੇ ਸੀਗੇ ਤੇ ਬੱਚੇ ਸਾਨੂੰ ਸਮੱਸਿਆ ਦੱਸਦੇ ਸਨ, ਸਪੋਰਟਸਮੈਨ ਸਾਨੂੰ ਸਮੱਸਿਆ ਦੱਸਦੇ ਸਨ, ਬੀਬੀਆਂ ਜੋ ਉੱਥੇ ਸੈਰ ਕਰਨ ਜਾਂਦੀਆਂ ਉਹਨਾਂ ਦੀ ਸਮੱਸਿਆ ਸੁਣੀ ਅਸੀਂ। ਇਹ ਸਮੱਸਿਆ ਸੁਣ ਕੇ ਅਸੀਂ ਅੱਗੇ ਡਿਮਾਂਡ ਕੀਤੀ। ਉਹਨਾਂ ਨੇ ਫਿਰ ਬਹਿਲ ਸਾਹਿਬ ਨੇ ਤੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜੋ ਸਮੁੱਚੀ ਪਾਰਟੀ ਆਪ ਪਾਰਟੀ ਜੋ ਇਮਾਨਦਾਰ ਪਾਰਟੀ ਹੈ, ਤੇ ਉਹਨਾਂ ਵੱਲੋਂ ਸਾਨੂੰ 26 ਲੱਖ ਰੁਪਈਆ ਫਿਰ ਜਿੰਮ ਨਾਲ ਮਿਲਿਆ। ਨੌਜਵਾਨਾਂ ਵਾਸਤੇ, ਬੀਬੀਆਂ ਵਾਸਤੇ, ਬੱਚਿਆਂ ਵਾਸਤੇ, ਜੋ ਸਪੋਰਟਸ ਵਾਸਤੇ ਜੋ 26 ਲੱਖ ਰੁਪਈਆ ਗਰਾਊਂਡ ਵਿੱਚ, ਸਟੇਡੀਅਮ ਵਿੱਚ ਲਗਾਉਣ ਵਾਸਤੇ ਦਿੱਤਾ। ਸੋ ਕੁਛ ਅਸੀਂ ਸਮੱਸਿਆ ਦੱਸੀ, ਸਾਡੀਆਂ ਤਿੰਨ ਮੜੀਆਂ ਸਨ, ਸ਼ਮਸ਼ਾਨ ਘਾਟ, ਉਹਦੀ ਡਿਮਾਂਡ ਅਸੀਂ ਦਿੱਤੀ ਕਿ ਉਹਨਾਂ ਦੀ ਹਾਲਤ ਜੋ ਖਸਤਾ ਹੈ ਤੇ ਉਹ ਜਿਹੜੀ ਹਾਲਤ ਨੂੰ ਥੋੜ੍ਹੀ ਠੀਕ ਵਧੀਆ ਤਰੀਕੇ ਨਾਲ ਬਣਾਉਣ ਵਾਸਤੇ ਉਹਦੀ 26 ਲੱਖ ਰੁਪਈਆ ਤਕਰੀਬਨ ਸਾਨੂੰ ਉਹਦਾ ਗ੍ਰਾਂਟ ਮਿਲੀ ਹੈ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਸ੍ਰੀ ਰਮਨ ਬਹਿਲ ਜੀ ਜੋ ਹਲਕਾ ਇੰਚਾਰਜ ਹੈ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਸਾਨੂੰ ਇਸ ਪਿੰਡ ਦੇ ਵਿੱਚ ਮਿਲਿਆ। ਪਹਿਲੇ ਵੀ ਬਹਿਲ ਸਾਹਿਬ ਸਨ, ਅਸੀਂ ਸਕੂਲ ਦੇ ਵਿੱਚ ਖੜ੍ਹੇ ਹਾਂ, ਸਕੂਲ ਦੇ ਵਿੱਚ ਵੀ ਉਹ ਫੇਰੀ ਲਗਾ ਕੇ ਗਏ ਆ। ਪ੍ਰਿੰਸੀਪਲ ਮੈਡਮ ਜੀ ਬਲਵਿੰਦਰ ਕੌਰ ਜੀ, ਉਹਨਾਂ ਨੂੰ ਵੀ, ਸੀਐਮ ਸਾਹਿਬ ਜੀ ਉਹਨਾਂ ਦੇ ਹਸਬੈਂਡ, ਉਹਨਾਂ ਨੂੰ ਵੀ ਆਸ਼ਵਾਸਨ ਦੇ ਕੇ ਗਏ ਹੈ ਕਿ ਸਕੂਲ ਦੇ ਵਿੱਚ ਜੋ ਵੀ ਕੰਮ ਹੋਣ ਵਾਲਾ, ਜਾਂ ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ ਜਾਂ ਕੋਈ ਪ੍ਰੋਬਲਮ ਹੈ, ਤੇ ਉਹਨਾਂ ਦੀ ਵੀ ਸਮੱਸਿਆ ਸੁਣ ਕੇ ਗਏ, ਸਕੂਲ ਦੇ ਵਿੱਚ ਵੀ ਰਾਊਂਡ ਮਾਰ ਕੇ ਗਏ। ਫਿਰ ਉਹਨਾਂ ਨੇ ਨਾਲ ਨਾਲ ਸਾਨੂੰ 2 ਕਰੋੜ 60 ਲੱਖ ਰੁਪਇਆ ਗ੍ਰਾਂਟ ਦੇਣ ਦੇ ਬਾਵਜੂਦ ਜੋ ਸਪੈਸ਼ਲ ਗ੍ਰਾਂਟ ਮਿਲੀ ਹੈ, ਉਸ ਤੋਂ ਵੀ ਬਾਅਦ ਉਹਨਾਂ ਨੇ ਇੱਕ ਸਾਨੂੰ ਆਸ਼ਵਾਸਨ ਦਿੱਤਾ, ਸਾਰੀ ਜਿੰਨੀ ਪਬਲਿਕ ਉੱਥੇ ਪਾਰਟੀ ਬੈਠੀ ਸੀ ਰੈਲੀ ਦੇ ਵਿੱਚ, ਪਿੰਡ ਵਾਲਿਆਂ ਨੂੰ ਆਸ਼ਵਾਸਨ ਦਿੱਤਾ ਕਿ ਜੋ ਰਹਿੰਦੇ ਕਾਰਜ, ਜੋ ਵੀ ਪਿੰਡ ਦੇ ਰਹਿੰਦੇ ਕਾਰਜ ਹੈ, 27 ਤੋਂ ਪਹਿਲੇ ਪਹਿਲੇ ਅਸੀਂ ਸਾਰੇ ਹੀ ਕਾਰਜ ਆਪਣੇ ਵਧੀਆ ਤਰੀਕੇ ਦੇ ਨਾਲ ਤੇ ਪੂਰੇ ਸਹਿਯੋਗ ਦੇ ਨਾਲ ਕਰਾਂਗੇ। ਬਾਕੀ ਸਾਡੀ, ਮੈਂ ਸਰਪੰਚ ਸੁਖਵੀਰ ਸਿੰਘ ਜੀ, ਸੁਖਦੇਵ ਸਿੰਘ ਜੀ, ਮੈਂਬਰ ਪੰਚਾਇਤ ਆਪਣੇ ਸਰਦਾਰ ਸੁਖਵਿੰਦਰ ਸਿੰਘ ਜੀ, ਦਿਲਬਾਗ ਸਿੰਘ ਜੀ, ਜੋ ਸਾਡੀ ਸਾਰੀ ਪੰਚਾਇਤ ਹੈ, ਨਿਰਮਲ ਸਿੰਘ ਜੀ ਨਿੰਮਾ, ਤੇ ਇਹ ਜੋ ਪੰਚਾਇਤ ਸਾਡੀ ਇੱਕ ਅੰਮ੍ਰਿਤਧਾਰੀ ਪੰਚਾਇਤ ਹੈ, ਬਹੁਤ ਵਧੀਆ ਸਹਿਯੋਗ ਹੈ ਮੈਨੂੰ ਇਹਨਾਂ ਦੇ ਨਾਲ। ਇੱਕ ਆਵਾਜ਼ ਦੇ ਨਾਲ ਸਾਰੀ ਪੰਚਾਇਤ ਇਕੱਠੀ ਹੋ ਕੇ ਇਕੱਠ ਹੋਣ ਕਰਕੇ ਇੱਕ ਅਸੀਂ ਵਧੀਆ ਪਿੰਡ ਦਾ ਕੰਮ ਕਾਰਜ ਕਰ ਰਹੇ ਹਾਂ ਤੇ ਅੱਗੇ ਵੀ ਮੇਰੇ ਨਾਲ ਰਲ ਕੇ ਵਧੀਆ ਤਰੀਕੇ ਦੇ ਨਾਲ ਕੰਮ ਕਾਜ ਕਰਨਗੇ ਜੀ। ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਹਲਕਾ ਇੰਚਾਰਜ ਸ੍ਰੀ ਰਮਨ ਬਹਿਲ ਜੀ ਅੱਜ ਸਾਡੇ ਪਿੰਡ 23 ਤਰੀਕ ਨੂੰ ਪਹੁੰਚੇ ਨੇ। ਹੁਣ 2 ਕਰੋੜ 59 ਲੱਖ 84 ਹਜ਼ਾਰ ਰੁਪਈਆ ਜਿਹੜਾ ਪਿੰਡ ਦੇ ਵਿਕਾਸ ਵਾਸਤੇ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ੍ਰੀ ਰਮਨ ਬਹਿਲ ਜੀ ਦਾ, ਆਮ ਆਦਮੀ ਪਾਰਟੀ ਦਾ ਤੇ ਵਿਜੇ ਸ਼ਰਮਾ ਇੰਪਰੂਵਮੈਂਟ ਟਰਸਟ ਦਾ ਤੇ ਉਹਨਾਂ ਨਾਲ ਆਏ ਡਾਕਟਰ ਭਾਰਤ ਭੂਸ਼ਣ ਜੀ ਤੇ ਆਪਣੇ ਭਾਰਤ ਭੂਸ਼ਣ ਆਪਣੇ ਮੰਡੀ ਬੋਰਡ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਵਿਕਾਸ ਕਾਰਜ ਬਹੁਤ ਜਲਦੀ 3 ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋਣਗੇ। ਤੇ ਪਹਿਲੀ ਵਾਰ ਇੰਪਰੂਵਮੈਂਟ ਟਰਸਟ ਆਪਣੇ ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਇੰਪਰੂਵਮੈਂਟ ਟਰਸਟ ਸਾਡੇ ਪਿੰਡ ਵਿੱਚ ਪੈਸਾ ਲਾ ਰਿਹਾ ਵਾ ਤੇ ਬਹੁਤ ਖੁਸ਼ੀ ਦੀ ਗੱਲ ਹੈ, ਪਿੰਡ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇੰਪਰੂਵਮੈਂਟ ਟਰਸਟ ਇੰਨਾ ਵੱਡੀ ਅਮਾਉਂਟ ਟਰੱਕ ਭਰ ਕੇ ਅਮਾਉਂਟ ਦਿੱਤੀ ਸਾਨੂੰ, ਅਸੀਂ ਬਹੁਤ ਖੁਸ਼ ਹਾਂ ਜੀ ਤੇ ਧੰਨਵਾਦ ਕਰਦੇ ਹਾਂ ਸਾਰੀ ਪਾਰਟੀ ਦਾ ਜੀ। ਜਿਮ ਦਾ ਜੀ 31 ਲੱਖ ਰੁਪਈਆ, 31,98,000 ਰੁਪਈਆ ਜਿਮ ਵਾਸਤੇ ਆਇਆ ਵਾ। 26 ਲੱਖ ਰੁਪਈਆ ਲਗਭਗ ਆਪਣੇ ਸ਼ਮਸ਼ਾਨ ਘਾਟ ਵਾਸਤੇ ਆਇਆ ਵਾ। ਸਾਡੇ ਪਿੰਡ ਵਿੱਚ ਦੋ ਸ਼ਮਸ਼ਾਨ ਘਾਟਾਂ ਨੇ, ਇੱਕ ਕ੍ਰਿਸਚਨ ਭਾਈਚਾਰੇ ਦੀ ਸ਼ਮਸ਼ਾਨ ਘਾਟ ਹੈ। ਤਿੰਨਾਂ ਸ਼ਮਸ਼ਾਨਾਂ ਘਾਟਾਂ ਦੇ ਪੈਸੇ ਲਾਏ ਜਾਣਗੇ। ਤੇ ਹੋਰ 1 ਕਰੋੜ ਤੇ 79 ਲੱਖ ਰੁਪਈਆ ਉਹ ਸੜਕ ਵਾਸਤੇ ਆਇਆ ਵਾ। ਉਹਦੇ ਨਾਲ ਹੀ ਸੜਕ ਦੇ ਨਾਲ ਨਾਲ ਪਹਿਲੀ ਵਾਰ ਸਾਡੇ ਪਿੰਡ ਵਿੱਚ ਇੰਟਰਲੋਕ ਟਾਇਲ ਲੱਗਣੀ ਹੈ, ਜੋ 80 mm ਦੀ ਹੋਊਗੀ, ਮੋਟੀ ਲੱਗਣੀ ਹੈ ਇੰਟਰਲੋਕ ਟਾਇਲ। ਤੇ ਹੋਰ ਵੀ ਵਿਕਾਸ ਕਾਰਜ ਆਪਾਂ ਮੰਗ ਕੀਤੀ ਸੀ ਅੱਜ ਸ੍ਰੀ ਰਮਨ ਬਹਿਲ ਨੂੰ ਵੀ ਸਾਨੂੰ ਮੁੰਡਿਆਂ ਵਾਸਤੇ ਉੱਥੇ ਇੱਕ ਗਰਾਊਂਡ ਵਾਸਤੇ ਘਾਹ ਵੱਢਣ ਵਾਲੀ ਮਸ਼ੀਨ ਚਾਹੀਦੀ ਹੈ। ਉਹ 50,000 ਦੀ ਐਕਸਟਰਾ ਨੂੰ ਦੇ ਗਏ ਨੇ ਅੱਜ ਮਸ਼ੀਨ, ਤੇ ਉਹ ਵੀ ਮੁੰਡਿਆਂ ਵਾਸਤੇ ਉੱਥੇ ਖੇਡਣ ਵਾਸਤੇ ਬਹੁਤ ਵਧੀਆ ਪ੍ਰਬੰਧ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।